ਹਾਂਜੀ ਦੋਸਤੋ, ਅੱਜ ਕੱਲ੍ਹ ਦੇ ਮੌਸਮ 'ਚ ਇੱਕ ਡੈਂਡਰਫ਼ ਦੀ ਸਮੱਸਿਆ ਆਮ ਹੁੰਦੀ ਜਾ ਰਹੀ ਹੈ। ਡੈਂਡਰਫ਼ ਮੀਨਸ ਰੂਸੀ। ਸਿਰ ਦੇ ਵਿੱਚੋਂ ਸੁੱਕੀ ਚਮੜੀ, ਸੁੱਕੀ ਪਪੜੀ ਦੇ ਰੂਪ 'ਚ ਇੱਕ ਪਰਤ ਬਾਹਰ ਨਿਕਲਦੀ ਹੈ, ਉਹ ਡੈਂਡਰਫ਼ ਕਹਿੰਦੇ ਨੇ। ਕਾਰਨ ਕੀ ਨੇ? ਡਰਾਈ ਸਕਿਨ ਹੋ ਜਾਂਦੀ ਹੈ ਜਾਂ ਕਈ ਵਾਰੀ ਸ਼ੈਂਪੂ ਆਪਾਂ ਗਲਤ ਯੂਜ਼ ਕਰ ਲੈਂਦੇ ਹਾਂ, ਇਹਨਾਂ ਚੀਜ਼ਾਂ ਕਰਕੇ ਸੋਰਾਇਸਿਸ ਜਾਂ ਐਗਜ਼ੀਮਾ ਵੀ ਹੋ ਜਾਂਦਾ। ਖੁਰਾਕ ਦੀ ਕਮੀ ਹੋ ਜਾਂਦੀ ਹੈ, ਜਿਵੇਂ ਕਿ ਜ਼ਿੰਕ ਨਾ ਪ੍ਰੋਪਰ ਬਾਡੀ 'ਚ ਜਾਣਾ, ਓਮੇਗਾ ਥ੍ਰੀ ਫੈਟੀ ਐਸਿਡ ਨਾ ਲੈਣੇ ਜਾਂ ਸਫਾਈ ਦਾ ਪ੍ਰੋਪਰ ਧਿਆਨ ਨਾ ਰੱਖਣਾ, ਇਹ ਇਹਨਾਂ ਦੇ ਕਾਰਨ ਨੇ, ਇਹਦੇ ਨਾਲ ਡੈਂਡਰਫ਼ ਪੈਦਾ ਹੋ ਜਾਂਦਾ। ਟ੍ਰੀਟਮੈਂਟ ਵੱਲ ਪਾਸੇ ਜਾਵਾਂਗੇ, ਸਟ੍ਰੈਸ ਘੱਟ ਲਵੋ, ਡਾਈਟ ਐਡੀਕੁਏਟ ਰੱਖੋ। ਮੈਡੀਸਨ ਲਈ ਜਾਵਾਂਗੇ ਤਾਂ ਸ਼ੈਂਪੂ ਹੈ ਤ੍ਰਿਚੁਪ ਦਾ ਹੈ, ਦੋ ਤੋਂ ਤਿੰਨ ਵਾਰੀ ਉਹਨੂੰ ਹੈੱਡ ਵਾਸ਼ ਕਰੋ ਉਹਦੇ ਨਾਲ। ਆਇਲ ਜਾਵਾਂਗੇ, ਵਨਸ ਇਨ ਏ ਵੀਕ ਆਇਲ ਦੀ ਮਸਾਜ ਕਰਨੀ ਹੈ, ਜਬਰੰਡੀ ਆਇਲ ਹੈ, ਮੈਂ ਵੀਡੀਓ 'ਚ ਮੈਂਸ਼ਨ ਕਰ ਦੂੰਗਾ। ਡੈਂਡਰਫ਼ ਦਾ ਪ੍ਰੋਪਰ ਨੁਸਖਾ ਜਾਣਨਾ ਹੈ ਤਾਂ ਮੇਰੇ ਮੋਬਾਈਲ ਨੰਬਰ 'ਤੇ ਮੈਨੂੰ WhatsApp ਕਰੋ। Thank you.